ਜਿਹੜੀ ਅੰਬਾਨੀ ਅਡਾਨੀ ਦੀ ਜੁੰਡਲੀ, ਉਹ ਸਰਮਾਏਦਾਰ, ਉਹਨਾਂ ਨੂੰ ਦੋਨੇ ਹੱਥੀਂ ਸਾਰੇ ਪੈਟਰੋਲ ਪੰਪ, ਸਾਰੀਆਂ ਗੈਸ ਏਜੰਸੀਆਂ, ਸਾਰੇ ਬੰਦਰਗਾਹਾਂ, ਸਾਰੀਆਂ ਹਵਾਈ ਕੰਪਨੀਆਂ, ਸਾਰਾ ਕੁਝ, ਜਿੰਨਾ ਵੀ ਦੇਸ਼ ਦੀ ਧਰਤੀ ਹੈ, ਜਿੰਨੇ ਖਣਿਜ ਪਦਾਰਥ ਹੈ, ਸਾਰੇ ਇਹਨਾਂ ਦੇ ਹਵਾਲੇ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਤੇ ਖਾਸ ਖਾਸ ਤੌਰ ਤੇ ਆਦਿਵਾਸੀ ਇਲਾਕੇ, ਮੱਧ ਭਾਰਤ ਦੇ ਛੱਤੀਸਗੜ੍ਹ, ਝਾਰਖੰਡ ਦੇ ਇਲਾਕੇ, ਜਿੱਥੇ ਬਹੁਤ ਜ਼ਿਆਦਾ ਖਣਿਜ ਪਦਾਰਥ ਹੈ, ਉਸ ਖਣਿਜ ਪਦਾਰਥਾਂ ਦੇ ਉੱਤੇ ਕਬਜ਼ਾ ਕਰਨ ਵਾਸਤੇ ਕਾਰਪੋਰੇਟ ਕਾਰਪੋਰੇਟਾਂ ਨੂੰ ਉਹਦੇ ਉੱਤੇ ਕਾਬਜ਼ ਕਰਾਉਣ ਲਈ ਅੱਜ ਮੋਦੀ ਸ਼ਾਹ ਦੀ ਜੋੜੀ ਕਹਿ ਰਹੀ ਹੈ ਕਿ ਬਹੁਤ ਛੇਤੀ ਅਸੀਂ ਵਿਕਾਸ ਦੇ ਰਾਹ ਤੇ ਪੈ ਜਾਵਾਂਗੇ। ਵਿਕਾਸ ਦੇ ਰਾਹ 'ਚ ਰੋੜਾ ਕੌਣ ਹੈ? ਮਾਓਵਾਦੀ ਰੋੜਾ ਨੇ, ਨਕਸਲਬਾੜੀ ਉਹਦੇ 'ਚ ਰੋੜਾ ਨੇ। ਤੇ ਦੋ ਹਜ਼ਾਰ ਮਾਰਚ ਦੋ ਹਜ਼ਾਰ ਛੱਬੀ ਤੱਕ ਉਹਨੇ ਕਸਮ ਖਾਧੀ ਹੈ ਕਿ ਮਾਓਵਾਦ ਨੂੰ ਬਿਲਕੁਲ ਖਤਮ ਕੀਤਾ ਜਾਊ ਤੇ ਫਿਰ ਵਿਕਾਸ ਜਿਹੜਾ ਹੈਗਾ ਅੱਗੇ ਵਧੂ। ਵਿਕਾਸ ਦਾ ਕੀ ਮਤਲਬ ਹੈ? ਫਿਰ ਜਿਹੜਾ ਇਸ ਬਹੁਤ ਸਾਰੀਆਂ ਕੰਪਨੀਆਂ ਨੇ, ਬਹੁਤ ਰਾਸ਼ਟਰੀ ਘਰਾਣੇ ਹੈ, ਉਹ ਜੋ ਲਲਚਾਈਆਂ ਨਜ਼ਰਾਂ ਨਾਲ ਸਾਡੇ ਖਣਿਜ ਪਦਾਰਥਾਂ ਨੂੰ, ਸਾਡੀ ਕੁਦਰਤੀ ਦੌਲਤ ਨੂੰ ਦੇਖ ਰਹੇ ਆ, ਤੇ ਉਹ ਸਾਰਾ ਕੁਝ ਆਪਣੇ ਰਸਤੇ ਦਾ ਰੋੜਾ ਪਾਸੇ ਕਰਕੇ, ਮਾਓਵਾਦੀਆਂ ਨੂੰ ਪਾਸੇ ਕਰਕੇ ਉਹਨਾਂ ਦੇ ਹਵਾਲੇ ਕਰਨਾ ਚਾਹੁੰਦੇ ਆ। ਗੱਲ ਸਿਰਫ ਮਾਓਵਾਦੀਆਂ ਦੀ ਨਹੀਂ ਹੈ। ਅੱਜ ਮਾਓਵਾਦੀ ਦਾ ਸਿਰਫ ਬਹਾਨਾ ਹੈ, ਪਰ ਜਿਨ੍ਹਾਂ ਇਲਾਕਿਆਂ ਦੇ ਵਿੱਚ ਪੁਰਅਮਨ ਢੰਗ ਨਾਲ ਸਾਡੇ ਬੁੱਧੀਜੀਵੀ, ਸਾਡੇ ਇਤਿਹਾਸਕਾਰ, ਸਾਡੇ ਪੱਤਰਕਾਰ ਆਵਾਜ਼ ਉਠਾਉਂਦੇ ਹੈ, ਉਹਨਾਂ ਨੂੰ ਵੀ ਜੇਲ੍ਹਾਂ ਵਿੱਚ ਸੁੱਟਿਆ ਜਾ ਰਿਹਾ ਤੇ ਕਿਹਾ ਜਾ ਰਿਹਾ ਕਿ ਅਰਬਨ ਨਕਸਲਾਈਟ ਹੈ। ਤੇ ਇਸ ਤੋਂ ਬਾਅਦ ਜਿਹੜੇ ਵੀ ਨਕਸਲਬਾੜੀ ਦੇ ਨਾਂ ਤੇ ਕੰਮ ਕਰਦੀਆਂ ਵੱਖ-ਵੱਖ ਜਥੇਬੰਦੀਆਂ, ਦੇਸ਼ ਦੇ ਵੱਖ-ਵੱਖ ਭਾਗਾਂ ਦੇ ਵਿੱਚ ਕੰਮ ਕਰਦੀਆਂ ਜਥੇਬੰਦੀਆਂ, ਜਿਨ੍ਹਾਂ ਨੇ ਮਾਓਵਾਦੀਆਂ ਵਾਂਗ ਹਥਿਆਰਬੰਦ ਲੜਾਈ ਨਹੀਂ ਸ਼ੁਰੂ ਕੀਤੀ, ਪਰ ਉਹ ਵੀ ਮਾਓਵਾਦ ਦੀ ਵਿਚਾਰਧਾਰਾ ਨੂੰ ਮੰਨਦੇ ਹੈ। ਅੱਜ ਮਾਓਵਾਦ ਨੂੰ ਖਤਮ ਕਰਕੇ ਉਹਨਾਂ ਦੀ ਵਾਰੀ ਹੈ, ਔਰ ਸਿਰਫ ਉਹਨਾਂ ਦੀ ਨਹੀਂ, ਅੱਗੇ ਜਿਨ੍ਹਾਂ ਦੇ ਨਾਮ ਵੀ ਕਮਿਊਨਿਸਟ ਲੱਗਿਆ ਹੋਇਆ, ਉਹਦੇ ਬਾਰੇ ਵੀ ਮੋਦੀ ਨੇ ਇੱਕ ਇੰਟਰਵਿਊ ਦਿੱਤੀ ਹੈ ਇੰਡੀਅਨ ਐਕਸਪ੍ਰੈਸ ਨੂੰ ਤੇ ਕਿਹਾ ਕਿ ਜਿਹੜੇ ਇਹ ਕਮਿਊਨਿਸਟ ਹੈ, ਜਿਨ੍ਹਾਂ ਉਹਦਾ ਇਸ਼ਾਰਾ ਸੀ ਜਿਹੜੇ ਇਹ ਪਾਰਲੀਮੈਂਟਰੀ ਚੋਣਾਂ ਲੜਦੇ ਹੈ, ਚੋਣਾਂ ਰਾਹੀਂ ਆਪਣੀ ਜਿਹੜੀ ਰਾਜਨੀਤੀ ਹੈ ਉਹਨੂੰ ਅੱਗੇ ਵਧਾਉਂਦੇ ਹੈ, ਪਰ ਇਹ ਜਿਹੜੇ ਕਮਿਊਨਿਸਟ ਹੈ ਇਹ ਵੀ ਬਹੁਤ ਜ਼ਹਿਰੀਲੇ ਹੈ। ਇਹਨਾਂ ਦੀ ਵਿਚਾਰਧਾਰਾ ਵੀ ਬਹੁਤ ਖਤਰਨਾਕ ਹੈ, ਭਾਵੇਂ ਥੋੜੇ ਜਿਹੇ ਹਿੱਸੇ 'ਚ ਹੈ, ਕੇਰਲਾ 'ਚ ਹੀ ਬੈਠੇ ਹੈ, ਪਰ ਇਹਨਾਂ ਦੀ ਵਿਚਾਰਧਾਰਾ ਵੀ ਬਹੁਤ ਖਤਰਨਾਕ ਹੈ। ਕਿਉਂ? ਕਿਉਂਕਿ ਜਿਹੜੀ ਇਹ ਫਾਸ਼ੀਵਾਦੀ ਵਿਚਾਰਧਾਰਾ ਹੈ, ਇਹਦੇ ਵਿੱਚ ਸਾਰੇ ਹੀ ਉਹ ਦੁਸ਼ਮਣ ਹੈ ਜਿਹੜੇ ਮੌ- ਮੌਕੇ ਦੀ ਜਿਹੜੀ ਹਕੂਮਤ ਹੈ, ਉਹਦੇ ਜੋ ਵਿਚਾਰਾਂ ਨਾਲ ਸਹਿਮਤ ਨਹੀਂ, ਜੋ ਉਹਦੀਆਂ ਨੀਤੀਆਂ ਦੀ ਆਲੋਚਨਾ ਕਰਦੇ ਹੈ, ਜੋ ਉਹਨਾਂ ਦੇ ਫੈਸਲਿਆਂ ਦੇ ਖਿਲਾਫ, ਲੋਕ ਵਿਰੋਧੀ ਫੈਸਲਿਆਂ ਦੇ ਖਿਲਾਫ ਲੜਦੇ ਹੈ, ਉਹ ਸਾਰਾ ਹੀ ਉਹਨਾਂ ਦਾ ਸਾਰਿਆਂ ਦਾ ਵਿਰੋਧ ਕਰਦੇ ਹੈ। ਸੋ ਅੱਜ ਹਲ- ਹਾਲਾਤ ਇਹ ਬਣ ਚੁੱਕੇ ਹੈ, ਅੱਜ ਅਸੀਂ ਜੇ ਇੱਥੇ ਇਕੱਠੇ ਹੋ ਕੇ ਸਾਥੀ ਗੁਰਦਿਆਲ ਸਿੰਘ ਪਹਾੜਪੁਰ ਨੂੰ ਸ਼ਰਧਾਂਜਲੀ ਦੇ ਰਹੇ ਹਾਂ, ਤਾਂ ਅੱਜ ਦੇ ਸਮੇਂ ਦੀ ਜੋ ਸਭ ਤੋਂ ਵੱਡੀ ਚੁਣੌਤੀ ਹੈ, ਸਾਮਰਾਜ ਵੱਲੋਂ ਲੋਕਾਂ ਨੂੰ ਕਤਲੇਆਮ ਕਰਨ ਦੀ ਜੋ ਚੁਣੌਤੀ ਹੈ, ਸਾਡੇ ਦੇਸ਼ ਦੇ ਵਿੱਚ ਜੋ ਕਮਿਊਨਿਸਟ ਇਨਕਲਾਬੀਆਂ ਨੂੰ ਮਾਰਨ ਦੀ ਮੋਦੀ ਸ਼ਾਹ ਦੀ ਜੋ ਨੀਤੀ ਹੈ, ਜੋ ਇਹਨਾਂ ਵੱਲੋਂ ਵੱਡੇ ਪੱਧਰ ਤੇ ਸਾਡੇ ਜਲ, ਜੰਗਲ, ਜ਼ਮੀਨ ਉੱਤੇ ਕਬਜ਼ੇ ਕਰਾਏ ਜਾ ਰਹੇ ਹੈ, ਲੋਕ ਸ਼ਾ- ਸੰਘਰਸ਼ਾਂ ਨੂੰ ਦਬਾਇਆ ਜਾ ਰਿਹਾ, ਘੱਟ ਗਿਣਤੀ ਮੁਸਲਮਾਨਾਂ ਦਾ ਵੱਡੀ ਪੱਧਰ ਤੇ ਕਤਲੇਆਮ ਕੀਤਾ ਜਾ ਰਿਹਾ ਹੈ। ਜੋ ਵੱਖਰਾ ਪਹਿਰਾਵਾ ਪਹਿਨਦੇ ਆ ਤਾਂ ਮੋਦੀ ਇਸ਼ਾਰਾ ਕਰਦੇ ਆ ਕਿ ਸਾਡੇ ਦੁਸ਼ਮਣ ਪਹਿਰਾਵੇ ਤੋਂ ਪਛਾਣੇ ਜਾ ਸਕਦੇ ਆ, ਜਿਹਦਾ ਮਤਲਬ ਇੱਕ ਵੱਖਰੇ ਪਹਿਰਾਵੇ ਵਾਲੇ ਮੁਸਲਮਾਨ ਸਾਰੇ ਦੇ ਸਾਰੇ ਹੀ ਸਾਡੇ ਦੁਸ਼ਮਣ ਹੈ, ਈਸਾਈ ਵੀ ਸਾਡੇ ਦੁਸ਼ਮਣ ਹੈ। ਇਹ ਜੋ ਇਹਨਾਂ ਦਾ ਪ੍ਰੋਗਰਾਮ ਹੈ, ਉਹਦੇ ਪ੍ਰੋਗਰਾਮ ਦੇ ਆਰਐਸਐਸ ਦਾ ਜੋ ਪ੍ਰੋਗਰਾਮ ਹੈ, ਉਹਦੇ ਚ ਦਰਜ ਕੀਤਾ ਹੋਇਆ ਹੈ। ਸੋ ਸਾਡੀ ਇਸ ਆਰਐਸਐਸ ਦੇ ਖਿਲਾਫ ਜੋ ਇਹਨਾਂ ਵੱਲੋਂ ਹਮਲਾਵਰ ਕਾਰਵਾਈਆਂ ਕੀਤੀਆਂ ਜਾ ਰਹੀਆਂ, ਉਹਦੇ ਖਿਲਾਫ ਲੜਾਈ ਹੈ ਤੇ ਸਾਡੀਆਂ ਇਹ ਚੁਣੌਤੀਆਂ ਨਾਲ ਜੋ ਟੱਕਰ ਲੈਣੀ ਹੈ ਤਾਂ ਸਾਡੇ ਸਾਰੇ ਇਨਕਲਾਬੀਆਂ ਨੂੰ ਸਿਰ ਜੋੜ ਕੇ ਬੈਠਣਾ ਪਊਗਾ, ਆਪਸ ਵਿੱਚ ਵਿਚਾਰ ਵਟਾਂਦਰਾ ਕਰਨਾ ਪਊਗਾ ਤੇ ਦੇਸ਼ ਪੱਧਰ ਤੇ ਤੇ ਇੱਕ ਇਨਕਲਾਬੀ ਕਮਿਊਨਿਸਟ ਪਾਰਟੀ ਉਹ ਬਣਾਉਣੀ ਪਊ। ਇਨਕਲਾਬੀ ਕਮਿਊਨਿਸਟ ਪਾਰਟੀ ਤੋਂ ਬਿਨਾਂ ਅਸੀਂ ਜਨਤਾ ਕੋਲ ਜਿੱਡੇ ਵੱਡੇ ਲੜ ਲਈਏ, ਜਿੰਨਾ ਮਰਜ਼ੀ ਅਸੀਂ ਲੋਕਾਂ ਦੇ ਸੰਘਰਸ਼ ਖੜੇ ਕਰ ਲਈਏ, ਪਰ ਇਨਕਲਾਬੀ ਕਮਿਊਨਿਸਟ ਪਾਰਟੀ ਤੋਂ ਬਿਨਾਂ ਉਸ ਨੂੰ ਸਹੀ ਦਿਸ਼ਾ 'ਚ ਨਹੀਂ ਵਧਾਇਆ ਜਾਣਾ, ਇਸ ਲੁਟੇਰੇ ਸਿਸਟਮ ਤੇ ਸੱਟ ਨਹੀਂ ਮਾਰੀ ਜਾਣੀ। ਤੋ ਇਹ ਸਿਸਟਮ ਨੂੰ ਬਦਲਣ ਵਾਸਤੇ ਇਨਕਲਾਬੀ ਜੋ ਸਾਡੀ ਲੜਾਈ ਆ, ਉਹਨੂੰ ਬਦਲ ਉਹਨੂੰ ਅੱਗੇ ਵਧਾਉਣਾ ਹੈ, ਪਾਰਟੀ ਬਣਾਉਣੀ ਹੈ ਤੇ ਜੋ ਅੱਜ ਦੀਆਂ ਚੁਣੌਤੀਆਂ ਨੇ, ਜੋ ਤਬਦੀਲੀਆਂ ਹੋਈਆਂ ਦੁਨੀਆ 'ਚ, ਦੇਸ਼ 'ਚ, ਉਹਨੂੰ ਸਮਝਣਾ, ਉਹ ਸਮਝ ਕੇ ਨਵੇਂ ਕਾਰਜ ਕਰਨੇ ਆ ਤੇ ਉਹ ਕਾਰਜ ਕਰਕੇ ਅਸੀਂ ਸਾਡੇ ਸ਼ਹੀਦਾਂ ਦੇ ਬਦਲੇ ਲੈਣੇ ਆ। ਇਹ ਸਮਾਜ ਨੂੰ ਬਦਲਣਾ, ਲੋਕਾਂ ਦੇ ਹਿੱਤਾਂ ਦੀ ਖਾਤਰ ਨਵਾਂ ਨਰੋਆ ਨਰੋਆ ਜੋ ਸਮਾਜ ਹੈ, ਉਹਦੀ ਉਸਾਰੀ ਕਰਨੀ ਹੈ। ਇਹੀ ਸਾਥੀ ਗੁਰਦਿਆਲ ਨੂੰ ਸੱਚੀ ਸ਼ਰਧਾਂਜਲੀ ਹੈ। ਜੈ ਜਨਤਾ, ਜੈ ਸੰਘਰਸ਼।